ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਡੇ ਨਾਲ ਚਾਰ ਕੱਟੀਆਂ ਸਮਝ ਲਓ, ਝੋਟੀਆਂ ਸਮਝ ਲਓ ਸਾਂਝੀਆਂ ਕਰਨਾ, ਤੇ ਵੀਰ ਨੇ ਚਾਰੇ ਕੱਟੀਆਂ ਇਹ ਵੇਚਣੀਆਂ ਨੇਗੀਆਂ। ਤੇ ਐ ਮੰਨ ਕੇ ਵੀ ਚਾਰੇ ਕੱਟੀਆਂ ਹੀ ਗੱਭਣ ਹੋਣ ਦੇ ਬਿਲਕੁਲ ਕਾਬਲ ਤਿਆਰ ਬਰ ਤਿਆਰ ਨਹੀਂ ਹੈ, ਤੇ ਕੱਦ ਕਾਠ, ਸ਼ਕੀਨੀ ਸਿੰਗਾਂ ਦੀ ਬਣਤਰ ਸਾਰਾ ਝੋਟਾਂ ਦੀ ਬਾਕਮਾਲ, ਠੀਕ ਹੈ। ਜਿਵੇਂ ਆ ਕੱਟੀ ਦੇਖੋ, ਪਹਿਲੇ ਨੰਬਰ ਰਿੰਗ ਸਿੰਘ ਹੈ, ਪੁੱਠੇ ਦੀ ਬਣਤਰ ਪੂਰੀ, ਕੱਦ ਕਾਠ ਵਾਲੀ, ਪੂਰਾ ਸੰਭਿਆ ਭਲਾ ਜਿਹੜਾ ਜਾਨਵਰ ਤੁਹਾਨੂੰ ਦਿਖਾਵਾਂ ਅੱਜ ਦੀ ਵੀਡੀਓ 'ਚ, ਠੀਕ ਆ। ਜਿਵੇਂ ਆਹ ਕੱਟਾਂ ਦੇਖੋ, ਠੀਕ ਆ, ਆਹ ਕੱਟੀ ਸਿੰਘ ਦੇਖੋ, ਬਹੁਤ ਜ਼ਿਆਦਾ ਸ਼ੌਕੀਨ ਆ ਕੱਟੀ ਇਹ ਵੀ। ਤੇ ਆਹ ਕੱਟੀ ਦੇਖੋ, ਪਿੱਛੋਂ ਪੁੱਠੇ ਦੀ ਬਣਤਰ ਤੇ ਚਾਰ ਨੰਬਰ ਕੱਟੀ, ਇਹਦੀ ਵੀ ਸਿੰਗਾਂ ਸਮੇਂ ਬਣਤਰ ਪੂਰੀ ਫੁੱਲ ਕੁਆਲਿਟੀ, ਠੀਕ ਆ। ਇੱਥੋਂ ਤੁਹਾਨੂੰ ਮੈਂ ਸਿੰਗ ਦਿਖਾ ਦਿੰਦਾ ਕੱਟੀ ਦੇ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ। ਇਹ ਆਹ ਦੇਖੋ ਜੀ, ਮੈਂ ਰੁਪਈਆ ਆਪਾਂ ਕਹਿੰਦੇ ਉਂਗਲ ਵੀ ਨੀ ਲੰਘਣੀ ਕੱਟੀ, ਠੀਕ ਆ। ਚਾਰ ਕੱਟਾਂ ਤੁਹਾਨੂੰ ਚਾਰੇ ਦਿਖਾਵਾਂਗੇ, ਸੋ ਵੀਡੀਓ ਪਹਿਲਾਂ ਪੂਰੀ ਗੌਰ ਨਾਲ ਦੇਖਣੀ ਆ, ਫੇਰ ਦਿੱਤੇ ਹੋਏ ਨੰਬਰ ਤੇ ਮਾਲਕ ਨਾਲ ਤੁਸੀਂ ਸੰਪਰਕ ਕਰਨਾ, ਠੀਕ ਹੈ। ਬਾਕੀ ਕਰਦੇ ਹਾਂ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਲੱਖਾ ਜੀ, ਕੀ ਹਾਲ ਆ ਵੀਰੇ?
ਠੀਕ ਠਾਕ, ਤੁਸੀਂ ਸੁਣਾਓ ਜੀ? ਠੀਕ ਹੋ? ਹੋਰ ਆਪਣਾ ਐਡਰੈਸ ਬੋਲ ਦਈਏ ਬਾਈ।
ਬਹੁਤ ਵਧੀਆ ਵੀਰੇ, ਬਹੁਤ ਵਧੀਆ। ਨਾਮ ਮੇਰਾ ਵੀਰੇ ਰਾਜਵਿੰਦਰ ਖਾਨ, ਪਿੰਡ 'ਚ ਰਾਜੂ ਕਹਿੰਦੇ ਆ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀਰੇ ਆਪਾਂ ਨੂੰ ਰਾਮਪੁਰਾ ਫੂਲ ਪੈ ਜਾਂਦੀ ਆ।
ਹਾਂਜੀ, ਤੇ ਮੋਬਾਈਲ ਨੰਬਰ ਵੀਰੇ?
ਮੋਬਾਈਲ ਨੰਬਰ ਹੈਗਾ ਵੀਰੇ ਅਠਾਨਵੇਂ ਸੱਤ ਸੌ ਉਨੱਤੀ ਬਾਈ ਤਿੰਨ ਸੌ ਚਾਰ।
ਟੋਟਲ ਚਾਰ ਕੱਟੀਆਂ ਆਪਣੇ ਕੋਲੇ, ਕਿਸੇ ਦੇ ਪੰਜ ਥਾਂ ਤਾਂ ਨਹੀਂ
ਹਾਂਜੀ, ਚਾਰ ਕੱਟੀਆਂ ਜੀ। ਨਹੀਂ ਜੀ, ਥਣਾ ਪੰਜਵੇਂ ਥਾਂ ਦੀ ਗਾਰੰਟੀ, ਮੂਹਰੇ ਗੰਢ ਦੀ, ਮਰੋੜੀ ਦੀ, ਉਹਦੀ ਆਪਣੀ ਗਾਰੰਟੀ। ਹਰ ਵੀਡੀਓ 'ਚ ਆਪਾਂ ਬੋਲਦੇ ਹਾਂ ਸਾਰੇ, ਕੋਈ ਲੰਗ ਦੀ, ਕੋਈ ਥਾਣ ਪੰਜਵਾਂ ਹੋਵੇ, ਕੋਈ ਮੂਹਰੇ ਗੰਢ ਹੋਵੇ ਮੂੰਹ ਤੇ, ਉਹਦੀ ਆਪਣੀ ਗਾਰੰਟੀ ਹੈ।
ਕੋਈ ਲੰਗ ਦੀ ਸੱਟ ਸਾਰੇ ਤਸੱਲੀ ਵਾਲਾ।
ਬੰਦਾ ਗੱਡੀ 'ਚੋਂ ਕੱਟੀ ਲਾਹੇ ਨਾ ਵਾਪਸ ਭੇਜ ਸਕਦਾ।
ਆਹ ਕੱਟੀ ਆ ਗਈ ਲਗਭਗ ਰਾਜੂ ਨਾ, ਕਿੰਨੀ ਕੁ ਉਮਰ ਦੀ ਆ ਗਈ ਐਸਟੀਮੇਟ?
ਹਾਂਜੀ ਹਾਂਜੀ, ਇਹ ਮੰਨ ਕੇ ਚਲੋ ਜੀ ਦੋ ਸਾਲ ਦੇ ਲਗਭਗ ਆ, ਦੋ ਮਹੀਨੇ ਉੱਧਰ ਵੀ ਹੋ ਸਕਦੇ, ਦੋ ਮਹੀਨੇ ਉੱਧਰ ਵੀ ਹੋ ਸਕਦੀ ਆ।
ਜੇ ਦੋ ਸਵਾ ਦੋ ਸੌ ਦਾ ਮੰਨ ਸਕਦੇ ਆਪਾਂ ਕੱਟੀ।
ਹਾਂਜੀ ਹਾਂ, ਇਹ ਮੰਨ ਕੇ ਚਲੋ ਜੀ ਕੱਲ ਮੈਂ ਡਾਕਟਰ ਬੁਲਾਇਆ ਸੀਗਾ, ਕੱਲ ਹੀਟ ਜ਼ਿਆਦਾ ਸੀਗੀ, ਅੱਜ ਇਹਦੇ ਸ਼ਾਮ ਨੂੰ ਚਾਰ ਵਜੇ ਟੀਕਾ ਭਰਾਂਗੇ, ਉਹਦੇ ਵਿੱਚ ਆਪਾਂ ਵੀਡੀਓ ਵੀ ਬਣਾਵਾਂਗੇ ਜਿਹੜਾ ਕੋਈ ਬੰਦਾ ਕੱਟੀ।
ਹਾਂ ਠੀਕ ਆ। ਅੱਜ ਛੇ ਤਰੀਕ ਹੈ, ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂਗੇ।
ਹਾਂਜੀ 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 ਹਾਂਜੀ
ਸ਼ਾਮ ਨੂੰ ਟੀਕਾ ਭਰਾ ਲਾਂਗੇ ਆਪਾਂ। ਚਲ ਗੱਭਾਂ ਰਹੀ ਤਾਂ ਬਾਹਲੀ ਚੰਗੀ ਗੱਲ ਆ ਨਾ। ਤੇ ਇੱਥੋਂ ਸਰੀਰ ਦੀ ਬਣਤਰ ਤੇ ਸਿੰਗਾਂ ਦੀ ਬਣਤਰ ਝੋਟੀ ਬੜੀ ਬਾਕਮਾਲ ਆ ਗਈ, ਪੂਰੀ ਸ਼ੌਕੀਨ ਆ ਗਈ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਆਉਣ ਵਾਲੇ ਸਮੇਂ 'ਚ ਵਧੀਆ ਮੱਝ ਤਿਆਰ ਹੋਈ ਕਰਮ ਵਾਲੀ। ਤੇ ਬਾਕੀ ਦੇਖੋ ਇਹਦੇ ਕਰਮ ਹੈ, ਜਾਂ ਜਿਹੜਾ ਭਰਾ ਖਰੀਦੂ ਉਹਦੇ ਕਰਮ ਨੇ, ਜਾਂ ਉਹਦੀ ਮਿਹਨਤ ਸਾਂਭ ਸੰਭਾਲ ਤੇ ਡਿਪੈਂਡ ਕਰਦਾ ਵੀ ਪਰਮਾਤਮਾ ਕਿੰਨਾ ਕੁ ਉਹਨੂੰ ਫਲ ਦਿੰਦਾ ਨਾ।
ਹਾਂਜੀ ਹਾਂ, ਬਾਕੀ ਸਿਰੇ ਕਰਮਾਂ ਰਹਿ ਗਈ ਢਾਈ ਦੀ ਆ।
ਹਾਂ ਸੋਹਣੀ ਬਾਕੀ ਬੜੀ ਆ, ਕਿਸੇ ਬਾਕੀ ਐ ਨਹੀਂ ਹੈ ਕੋਈ ਵੀ ਹੱਥ ਵਾਲੀ ਗੱਲ ਸੰਭੀ ਪਲੀ।
ਹਾਂਜੀ ਹਾਂਜੀ, ਲੱਖੇ ਹੀ ਮਾੜਾ ਪਸ਼ੂ ਆਪਾਂ ਲੈਂਦੇ ਨਹੀਂ ਵੀਰੇ।
ਹੂੰ ਲੈ ਵੀ ਥਾਣਾ ਸੁਣੇ ਥਾਣਾ ਦੀ ਬਣਤਰ ਦਾ।
ਅੱਜ ਕੱਲ ਹਰ ਇੱਕ ਬੰਦਾ ਬਰੀਡ ਨੂੰ ਕੰਮ ਕਰਦਾ ਵੀ ਯਾਰ ਚੰਗੀ ਚੀਜ਼ ਹੋਵੇ, ਹਨਾ। ਉਹ ਤਾਂ ਹਾਂ, ਮੈਂ ਕਿਹਾ ਬਿਲਕੁਲ ਹੀ ਥੋੜਾ ਕਈ ਵਾਰੀ ਪਸ਼ੂ ਨਾ ਡਰ ਜਾਂਦਾ।
ਹੂੰ ਥਾਣ ਚਾਰ ਆ ਨਾ, ਬਹੁਤ ਸੋਹਣੇ ਗੈਪ 'ਚ ਲੱਗੇ ਵਿਆ। ਹਾਂ
ਚਾਰ ਹੀ ਆ ਥਣ, ਪੰਜਵੀਂ ਛੇਵੀਂ ਕੋਈ ਫੋਟ ਵੀ ਹੈ ਨਹੀਂ ਨਾਲ।
ਹਾਂ ਬਹੁਤ ਸੋਹਣੇ ਲੱਗੇ ਵੇ ਨਾ।
ਹਾਂਜੀ ਹਾਂਜੀ
ਠੀਕ ਹੈ ਠੀਕ ਹੈ। ਲੈ ਸੀ ਪਹਿਲੇ ਨੰਬਰ ਵਾਲੀ ਕੱਟੀ, ਤੇ ਹੁਣ ਆ ਗਿਆ ਆਪਣੇ ਕੋਲ ਅੱਜ ਦੋ ਨੰਬਰ ਕੱਟੀ ਹੈ ਨਾ।
ਹਾਂਜੀ, ਦੋ ਨੰਬਰ ਕੱਟੀ ਮੰਨ ਕੇ ਚਲੋ, ਇਹ ਮੰਨ ਕੇ ਚਲੋ ਜੀ ਜਿਹੜੇ ਬੰਦੇ ਤੋਂ ਆਪਾਂ ਲਈ ਆ, ਘਰੂ ਕੱਟੀ ਲਈ ਆ ਇਹ ਕਿਸੇ ਬੰਦੇ ਤੋਂ, ਇਹਦੇ ਮੰਨ ਕੇ ਚਲੋ ਅੱਜ ਬਾਈ ਦਿਨ ਹੋ ਗਏ।
ਹੂੰ ਹੂੰ ਟੀਕਾ ਲੱਗੇ ਨੂੰ, ਠੀਕ ਹੈ
ਹਾਂਜੀ, ਪਰ ਆਪਾਂ ਅਗਲੇ ਨੂੰ ਖਾਲੀ ਕਹਿ ਕੇ ਦੇਵਾਂਗੇ।
ਠੀਕ ਹੈ। ਲੈ ਸਿੰਗਾਂ ਦੀ ਕੁਆਲਿਟੀ ਦਾ ਜਮਾਂ ਨਾਲ ਹੀ ਮੋੜੀ ਬਿਠਾ ਰਾਜੂ ਨਾ ਕਰਮ ਵਾਲੀ।
ਹਾਂਜੀ, ਮੈਂ ਨਾ ਜੋ ਜਿਵੇਂ ਕਹਿੰਦਾ ਵੀ ਉਂਗਲ ਵਾਲੀ ਗੱਲ ਆ ਨਾ, ਰੁਪਈਏ ਵਾਲੀ, ਉਹ ਵੀ ਨਹੀਂ ਲੰਘਦਾ।
ਦੋ ਕੁ ਸਾਲ ਦੀ ਉਮਰ ਹੋਣਾ ਲਗਭਗ ਜੇ।
ਹਾਂ, ਦੋ ਦੇ ਲਗਭਗ ਆ। ਕੁਆਲਿਟੀ ਦੇਖੋ ਕੱਟੀ ਦੀ, ਸਰੀਰ ਕੱਟੀ ਦਾ ਕਿੱਡਾ ਚੰਗਾ ਗਾ।
ਹਾਂ ਮੂੰਹ ਆ ਬੜਾ ਲੰਬਾ ਨਾ, ਬਾਕੀ ਇੱਥੋਂ ਮੂੰਹ ਦੇਖੋ ਕੱਟੀ ਦਾ।
ਹਾਂਜੀ ਹਾਂਜੀ, ਲੰਮੀ ਤੋਰ ਦੇਣਾ ਕੋਈ ਨਾ, ਆ ਜਾ ਪੁੱਤ।
ਹੂੰ ਧੌਣ ਤੋਂ ਸਿੰਗਾਂ ਦੀ ਬਣਤਰ, ਕੱਦ ਕਾਠ, ਲੱਤਾਂ ਦੀ ਲੰਬਾਈ, ਸਾਰੇ ਪਾਸ ਤੋਂ ਮਤਲਬ ਹੱਥ ਵਾਲੀ ਗੱਲ ਨਹੀਂ ਹੈਗੀ, ਚੰਗੀ ਆ ਕੱਟੀ।
ਹਾਂਜੀ ਹਾਂਜੀ, ਐਵੇਂ ਕਹਿੰਦੇ ਸ਼ਿੰਗਾਰ ਤਿੰਨਾਂ ਕੱਟੀਆਂ ਦੀ ਲੱਖਾ ਵੀਰੇ ਬਹੁਤ ਚੰਗਾ।
ਸਾਰਾ ਚਿੱਤਨਾ ਚਾਰਾਂ ਦੀ ਓਕੇ ਆ।
ਹਾਂਜੀ ਹਾਂਜੀ, ਹੁਣ ਆਹ ਕੱਟੀ ਦੇ ਅਗਲਾ ਕਹਿ ਜਾਂਦਾ ਲੈ ਨਾ ਇਹ ਕੋਈ ਬਣਾਇਆ ਨਹੀਂ ਕੁਛ ਨਹੀਂ, ਇਹ ਸਿੰਘ ਵੀ ਅਗਲਾ ਕਹਿੰਦਾ ਬਣਾਇਆ ਹੋਊ, ਜਮਾ ਓਰੀਜਨਲ ਹੈ, ਕੋਈ ਉਦਾਂ ਦੀ ਗੱਲ ਨਹੀਂ ਵੀ ਜਾਂ ਕੋਈ ਬਣਾਇਆ ਹੋਊਗਾ ਸਿੰਘ।
ਹਾਂ ਓਰੀਜਨਲ ਹੈ। ਹੂੰ ਠੀਕ ਹੈ। ਤੇ ਇਹ ਸੀ ਕੱਟੀ ਮਿੱਤਰ ਪਿਆਰੋ ਦੋ ਨੰਬਰ, ਤੁਹਾਨੂੰ ਨੇੜੇ ਹੋ ਕੇ ਲੈਵਾਂ ਆੜਾ ਮੂਹਰੇ ਹੋਈ ਥਾਣਾ ਦਿਖਾ ਦੀ ਆਪਾਂ।
ਹਾਂਜੀ, ਥਣਾ ਤੇ ਝਾਟੀ ਮਰਵਾ ਦਿਓ ਮਾੜੀ ਜੀ।
ਇਹ ਇੱਥੋਂ ਨਿਗਾਹ ਮਾਰੋ ਥਾਣਾ ਨਾ, ਚਾਰ ਥਾਣਾ ਸੋਹਣੇ ਗੈਪ 'ਚ ਲੱਗੇ ਵੇ, ਇੱਥੋਂ ਨਿਗਾਹ ਮਾਰ ਲਓ, ਠੀਕ ਹੈ।
ਤੇ ਰੇਟ ਇਹਨਾਂ ਫਿਰ ਰਾਜੂ?
ਰੇਟ ਬਿਲਕੁਲ ਜਾਇਜ਼ ਹੋਣਗੇ, ਫੋਨ ਤੇ ਹੋਣਗੇ ਬਿਲਕੁਲ ਜਾਇਜ਼।
ਠੀਕ ਆ। ਅੱਗੇ ਆਪਣੇ ਕੋਲ ਕੱਟੀ ਤਿੰਨ ਨੰਬਰ, ਇਹ ਵੀ ਇੰਨੀ ਕੁ ਉਮਰ 'ਚ ਹੀ ਆ।
ਹਾਂਜੀ, ਤਿੰਨ ਨੰਬਰ ਕੱਟੀ। ਹਾਂਜੀ, ਬਸ ਇਹ ਵੀ ਦੋ ਦੇ ਮੰਨ ਕੇ ਜਾਂ ਮਹੀਨਾ ਘੱਟ ਹੋ ਸਕਦੀ, ਮਹੀਨਾ ਵੱਧ ਹੋ ਸਕਦੀ ਆ।
ਠੀਕ ਹੈ,
ਵਿੱਚ ਭਾਈ ਵੀਰਾਂ ਦੀ ਡਿਮਾਂਡ ਸੀ ਕਈ ਵਾਰੀ ਛੋਟੇ ਬੱਚੇ, ਅਗਲਾ ਕਹਿੰਦਾ ਪਾਲਣ ਤੋਂ, ਇਹ ਹੁਣ ਜਾਨ ਸਰਕਾਰਾਂ ਨੇ ਟੀਕਾ ਲੈ ਲੈਣਾ।
ਗੱਭਣ ਹੋਣ ਦੇ ਕਾਬਲ ਆ ਇਹ।
ਹਾਂਜੀ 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 ਹਾਂ, ਬਾਕੀ ਕੱਚੀਆਂ ਕੱਟੀਆਂ ਕੋਈ ਉਹ ਨਹੀਂ ਗੱਲ ਵੀ ਜਾਂ ਕੋਈ ਉਹ ਵੱਡੀਆਂ ਹਨਾ, ਜਿਵੇਂ ਬੰਤਰ ਬੁੰਤਰ ਜਮਾ ਸਰੀਰ ਦੀ ਕਿਸੇ ਗੱਲੋਂ ਹੱਥ ਧਰਾ ਨਹੀਂ ਕੱਟੀਆਂ।
ਬਾਕੀ ਰਾਜੀ ਸਾਹਿਬ ਭਲੀ ਪੂਰੀ ਫੁੱਲ ਨਾ। ਹੂੰ ਠੀਕ ਹੈ, ਠੀਕ ਹੈ।
ਆ ਜਾ ਪੁੱਤ।
ਲੈ ਸੀ ਮਿੱਤਰ ਪਿਆਰੋ ਕੱਟੀ ਤਿੰਨ ਨੰਬਰ, ਹੱਥ ਤਰਾ ਵਾਲਾ, ਇਹ ਇਹਦਾ ਵੀ ਕੋਈ ਕੰਮ ਨਹੀਂ। ਸਰੀਰ ਦੀ ਬਣਤਰ ਦੇਖੋ ਜਿੱਥੋਂ ਕਰਮ ਵਾਲੀ ਪੁੱਠਾ ਪੁੱਠਾ ਬੜਾ ਰਾਜੀ ਝੋਟੀ ਦਾ।
ਹਾਂਜੀ, ਇਹਦੇ ਮਾੜਾ ਮਰਵਾਉਣੀ ਤਾਂ ਮਰਵਾ ਦੇ।
ਲੈ ਥੋੜਾ ਮੂਹਰੇ ਮੈਂ ਦਿਖਾ ਦੇਣਾ ਔਲ ਜੀ ਮੰਨ ਜਾਣਾ ਕਈ ਵਾਰ।
ਹਾਂ, ਆ ਕਈ ਵਾਰ ਪੂਛ ਪਾਸ ਦਾ ਹੋ ਜਾਂਦਾ, ਫੜਦੇ ਆ ਚਾਰ ਹੀ, ਉਹ ਤਾਂ ਲੱਖਾ ਕਹਿ ਤਾ, ਉਹ ਤਾਂ ਕਹਿ ਤਾ।
ਹੂੰ ਹੂੰ ਬਸ ਚਾਰ ਹੀ, ਕੋਈ ਗੱਲ ਜੇ ਕੋਈ ਹਾਂ ਕਹਿਤਾ ਵੀਰ ਨੇ, ਕੋਈ ਲਾਂਭੇ ਵਾਲੀ ਗੱਲ ਨਹੀਂ, ਜ਼ਿੰਮੇਵਾਰੀ ਹੋਵੇ ਇਸ ਗੱਲ ਦੀ ਨਾ।
ਹਾਂਜੀ ਹਾਂਜੀ ਹਾਂ ਹਾਂਜੀ, ਚਾਰ ਨੰਬਰ ਵੀਰੇ।
ਤੇ ਅੱਗੇ ਹੀ ਕੱਟੀ ਆਪਣੇ ਕੋਲ ਚਾਰ ਨੰਬਰ ਆ ਜੋ ਨਾ, ਸਿੰਘ ਇਹਦੀ ਵਾਲੇ ਘੈਂਟ ਆ ਨਾ।
ਹਾਂਜੀ ਲੱਖਾ, ਮੈਂ ਪਹਿਲਾਂ ਸਿੰਗੀ ਦਿਖਾ ਦੇ ਅਗਲਾ।
ਐ ਕਿ ਮਾਲ ਠੀਕ ਹੈ ਤੇਰਾ, ਮਾਲ ਚੰਗਾ ਲੈਣ ਲੱਗ ਗਿਆ ਤੂੰ।
ਹਾਂਜੀ, ਮਾਲ ਮਾੜਾ ਪਸ਼ੂ ਤੇਰਾ ਕਿ ਲੱਖੇ ਵੀਰੇ ਵਿਕਦਾ ਨਹੀਂ ਯਾਰ, ਕੀ ਅਗਲਾ ਕਹਿੰਦਾ ਚੈੱਕ ਲੈ ਲਓ, ਚੰਗੀ ਲੈ ਲਓ।
ਹੂੰ
ਇਹਦੀ ਵੀ ਬੰਤਰ ਬੁੰਤਰ ਦਿਖਾ ਦੇ ਪੂੜੇ ਪਾੜੇ ਦੀ।
ਹਾਂ ਸਹੀ ਗੱਲ ਹੈ ਸਹੀ। ਇਹਦਾ ਮੈਂ ਦੁੱਧ ਘੱਟ ਹੋਊਗਾ ਨਾ, ਇਹਦਾ ਘੱਟ ਇਹਦਾ ਪੌਣੇ ਇੱਕ ਦੋ ਦੇ ਲਗਭਗ ਜੋ ਐਸਟੀਮੇਟ ਹੀ ਹੈ ਨਾ।
ਹੈ ਇਹ ਹਾਂ ਘੱਟ ਆ, ਪੌਣੇ ਦੋ ਸਾਲ ਦੀ ਇਹ ਕੱਟੀ, ਮੰਨ ਕੇ ਚੱਲ ਦੋ ਕੁ ਮਹੀਨੇ ਨੂੰ ਟੀਕੇ ਦੇ ਕਾਬਲ ਹੀ ਹੋ ਜਾਣਾ ਇਹਨੇ।
ਹਾਂ ਇਹ ਬਸ ਮਹੀਨਾ ਦੋ ਮਹੀਨੇ ਸਾਂਭ ਕੇ ਹੂੰ ਲੈ ਮਿੱਤਰ, ਪਰ ਇਹ ਕੱਟੀ ਹੈਗੀ ਆਪਣੇ ਕੋਲੇ ਚਾਰ ਨੰਬਰ ਤੇ, ਸ਼ਕੀਨ ਇਹ ਪੂਰੀ ਫੁੱਲ ਆ ਗਈ।
ਇਹਦਾ ਵੀ ਸ਼ਿੰਗਾਰ ਇਹਦਾ ਵੀ ਦਿਖਾ ਦਿਓ।
ਇੱਥੋਂ ਨਿਗਾਹ ਮਾਰ ਲਓ ਕੱਟੀ ਹੈ ਨਾ, ਕੱਦ ਕਾਠ ਪੱਖ ਤੇ ਪੁੱਠਾ ਪੱਠਾ ਵੀ ਕਰਮ ਦਾ ਬੜਾ ਚੌੜਾ ਪਿਆ ਹੈਗਾ। ਤੇ ਦੋ ਕੁ ਮਹੀਨੇ ਸਾਂਭ ਕੇ ਗੱਭਣ ਵਾਲੀ।
ਇੱਕ ਨਾ ਮੇਰੇ ਕੋਲੇ ਲੱਖੇ ਬੰਦਾ ਹੈ ਜੋਗਾਨੰਦ ਤੋਂ, ਆਪਣੀ ਵੀਡੀਓ 'ਚ ਕੱਟੀਆਂ ਲੈ ਕੇ ਗਏ, ਐਡੇ ਬੰਦੇ ਯਾਰ ਠੰਡੇ ਸੁਭਾਅ ਦੇ ਬੰਦੇ।
ਹਾਂ ਹਾਂ
ਉਹ ਬੰਦਾ ਨੇ ਮੈਨੂੰ ਸਪੈਸ਼ਲ ਆਖਿਆ, ਕਹਿੰਦੇ ਵੀਰੇ ਯਾਰ ਸਾਡਾ ਨਾ ਅਸੀਂ ਹਰ ਪੂਰ ਦੇ ਵਿੱਚ ਕਦੀ ਕੱਟੀ ਲੈ ਕੇ ਆਉਂਦੇ ਆ।
ਹੂੰ
ਉਹ ਕਹਿੰਦੇ ਮੇਰਾ ਨਾਂ ਲਾਜ਼ਮੀ ਲਿਆ ਕਰੋ, ਜੋਗਾਨੰਦ ਤੋਂ ਆ ਵੀਰ ਉਹ, ਆਪਣੇ ਪਿੰਡ ਰਾਈ ਉਹਨਾਂ ਦੀ ਸਕੀਰੀ ਆ, ਬਹੁਤ ਨਾਈਸ ਬੰਦੇ ਹੈਗੇ।
ਹੂੰ ਠੀਕ ਹੈ,
ਇੱਕ ਆਪਣਾ ਰਾਮਾਨੰਦੀ ਮਾਲ ਜਾਂਦਾ, ਉਹ ਵੀ ਬੰਦੇ ਬਹੁਤ ਚੰਗੇ ਹੈਗੇ।
ਠੀਕ ਹੈ, ਠੀਕ ਹੈ। ਹੂੰ
ਤੇ ਬਾਕੀ ਮਾਲ ਨੂੰ, ਚੰਗੇ ਮਾਲ ਨੂੰ ਅਗਲਾ ਹਰ ਇੱਕ ਹੀ ਹੱਥ ਪਾਉਂਦਾ ਬਾਈ।
ਹਰੇਕ ਹੀ ਹੱਥ ਪਾਉਂਦਾ ਗਾ।
ਹੁਣ ਆਹ ਕੱਟੀ ਤੂੰ ਐਂ ਦੇਖ ਲੈ, ਅਗਲਾ ਕਹਿ ਜਾਂਦਾ ਕਿੱਡੀ ਕੱਟੀ ਆ ਬਾਈ ਯਾਰ, ਲੈ
ਸਹੀ ਗੱਲ ਹੈ, ਸਹੀ ਹੈ। ਪੂਰੀ ਉੱਚੀ ਲੰਬੀ ਚਾਰ ਸਵੇਰੇ ਪਈ ਹੈਗੀ।
ਕਿਸੇ ਪਾਸੋਂ ਹੱਥ ਧਰਾ ਨਹੀਂ ਕੱਟੀ।
ਠੀਕ ਹੈ। ਲੈ ਚਾਰ ਕੱਟੀਆਂ ਮਿੱਤਰ ਪਿਆਰੋ, ਪਿੰਡ ਰਾਈ ਆ, ਤਹਿਸੀਲ ਫੂਲ ਤੇ ਜ਼ਿਲ੍ਹਾ ਲੱਗ ਗਿਆ ਬਠਿੰਡਾ।
ਹਾਂਜੀ,
ਮੋਬਾਈਲ ਨੰਬਰ ਸਕਰੀਨ ਚੱਲਦਾ, ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ ਤੇ ਬਾਈ ਨਾਲ ਸੰਪਰਕ ਕਰ। ਥੋੜਾ ਮੀਂਹ ਪੈਂਦਾ ਰਹਿ ਕੱਟਾਂ ਇਕੱਠਾਂ ਜਾਂ ਹੋਣ ਲੱਗ ਗਈਆਂ, ਉਹ ਤਾਂ ਥੋੜਾ ਜੱਜਮੈਂਟ ਕਰ ਲਿਓ।
ਹਾਂ ਹਾਂ, ਮੀਂਹ ਦਾ ਕਾਰਨ ਹੈ ਤਾਂ ਕਰਕੇ ਉਹ ਕੱਟੀਆਂ ਦਾ ਮੰਨ ਕੇ ਚੱਲ ਕੋਈ ਨਹੀਂ ਲੱਖੇ ਵੀ ਐਂ ਬੰਨ ਕੇ ਬੱਚਾ ਨਹੀਂ ਕੋਈ ਅਗਲਾ ਕਹਿ ਸਕਦਾ, ਬੱਚਾ ਚਾਰੇ ਦੀਆਂ ਚਾਰੇ ਕੱਟੀਆਂ ਟੀਕੇ ਦੇ ਕਾਬਲ ਆ ਗਈਆਂ।
ਹਾਂ ਹਾਂ ਨਹੀਂ ਝੋਟੀਆਂ ਪੂਰੀਆਂ ਬਣਿਆ ਵਾ।
ਹਾਂ, ਪੂਰੀਆਂ ਝੋਟੀਆਂ ਬਣੀਆਂ ਹੋਈਆਂ।
ਹਾਂ ਠੀਕ ਹੈ ਵੀਰੇ। ਸੋ ਜਿਹੜੇ ਭਰਾ ਨੂੰ ਪਸੰਦ ਆਈਆਂ ਕਰ ਲਿਓ ਬਾਈ ਨਾਲ ਸੰਪਰਕ। ਧੰਨਵਾਦ ਜੀ।